ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਤੇ ਸਾਡਾ ਵੀਰ ਪੱਥਰਾਂ ਦਾ ਸੀਨਾ ਪਾੜ ਕੇ ਅੱਗੇ ਆਇਆ ਵਾ। ਇਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹਦੇ ਨਾਲ ਪੂਰਾ ਚੱਲਾਂਗੇ ਤੇ ਇਸ ਨੂੰ ਵਿਸ਼ਵਾਸ ਦੇ ਦਿੰਦੇ ਅਸੀਂ ਦਿਨ ਦਿਨ ਦੁਗਣੀ ਤੇ ਰਾਤ ਚੌਗੁਣੀ ਦੇ ਤਰੱਕੀ ਕਰਾਂਗੇ।
ਮੈਂ ਗੱਲ ਕਰੂੰਗਾ ਪੂਰੇ ਹਲਕੇ ਸਨੌਰ ਦੀਆਂ, ਚਾਹੇ ਲਿੰਕ ਰੋਡਸ ਆ, ਚਾਹੇ ਸਟੇਟ ਹਾਈਵੇ ਆ, ਜਿਹਦੇ ਵਿੱਚ ਦੇਵੀਗੜ੍ਹ ਟੂ ਪਿਹੋਵਾ ਰੋਡ ਹੈ। ਆਉਣ ਵਾਲੀ ਇਕੱਤੀ ਮਾਰਚ ਤੱਕ ਮੈਨੂੰ ਉਮੀਦ ਹੈ, ਜਾਂ ਜਿਹੜੀ ਮੈਂ ਡਿਮਾਂਡ ਸਰਕਾਰ ਕੋਲ ਪਹੁੰਚਾ ਚੁੱਕਾ, ਲਗਭਗ ਸਾਰੀ ਸੜਕਾਂ ਦਾ ਕੰਮ ਕੰਪਲੀਟ ਹੋ ਚੁੱਕਾ।
ਚਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਦੋਸਤ ਗੁਰਜੀਤ ਸਿੰਘ ਉਲਟਪੁਰ। ਅੱਜ ਅਸੀਂ ਪਹੁੰਚੇ ਹਾਂ ਰਣਜੋਧ ਸਿੰਘ ਹਡਾਣਾ ਦੇ ਕੋਲ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਹਲਕਾ ਸਨੌਰ ਦੇ ਜਿਹੜੇ ਇੰਚਾਰਜ ਲਗਾਏ ਗਏ ਨੇ। ਅੱਜ ਉਹਨਾਂ ਨੂੰ ਕੰਬੋਜ ਮਹਾਸਭਾ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨ ਦੇ ਲਈ ਜਿਹੜੇ ਅੱਜ ਕੰਬੋਜ ਮਹਾਸਭਾ ਦੇ ਸਾਰੇ ਮੈਂਬਰ, ਬਲਾਕ ਭੁੰਨਰੇੜੀ ਦੇ ਟੋਟਲ ਮੈਂਬਰ ਇੱਥੇ ਪਹੁੰਚੇ ਹੋਏ ਨੇ। ਅੱਜ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿੰਨੇ ਵੀ ਮੈਂਬਰ ਸਾਹਿਬਾਨ ਆ, ਉਹਨਾਂ ਦੀ ਤਸਵੀਰ ਜਿਹੜੀ ਉਹ ਸਾਂਝੀ ਕਰ ਦਿੱਤੀ ਜਾਵੇ ਤੇ ਅੱਜ ਅਸੀਂ ਉੱਥੇ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਗੱਲਬਾਤ ਵੀ ਰੱਖਾਂਗੇ। ਅਹ ਜਿਹੜੇ ਉੱਥੋਂ ਦੇ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਵਕਤ ਸਾਡੇ ਨਾਲ ਅਹ, ਖੜੇ ਨੇ ਰਣਜੋਧ ਸਿੰਘ ਹਡਾਣਾ, ਜਿਨ੍ਹਾਂ ਨੂੰ ਕਿ ਹਲਕਾ ਸਨੌਰ ਦੀ ਜਿਹੜੀ ਇੱਥੇ ਇੰਚਾਰਜ ਜਿਹੜੇ ਲਾਏ ਗਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਣਜੋਧ ਜੀ, ਤੁਹਾਨੂੰ ਹਲਕੇ ਸਨੌਰ ਦੀ ਜਿਹੜੀ ਜ਼ਿੰਮੇਵਾਰੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਮੰਨੀ ਜਾਂਦੀ ਹੈ, ਤੁਸੀਂ ਉਸ ਨੂੰ ਲੈ ਕੇ ਕੀ ਦੇਖਦੇ ਹੋਗੇ? ਤੁਸੀਂ ਇਸ ਜ਼ਿੰਮੇਵਾਰੀ ਤੇ ਸਰਕਾਰ ਨੇ ਜਿਹੜੀ ਦਿੱਤੀ ਹੈ ਤੁਹਾਨੂੰ?
ਦੇਖੋ, ਜਿਹੜੀ ਪਾਰਟੀ ਵੱਲੋਂ ਮੈਨੂੰ ਹਲਕਾ ਸਨੌਰ ਦੀ ਜਿਹੜੀ ਸੇਵਾ ਦਿੱਤੀ ਗਈ ਹੈ, ਮੈਂ ਇਹਨੂੰ ਇੱਕ ਆਪਣੇ ਆਪ 'ਚ ਇੱਕ ਚੈਲੰਜ ਮੰਨਦਾ। ਸਾਡੇ ਕੋਲ ਸਮਾਂ ਬਹੁਤ ਥੋੜਾ ਰਹਿ ਗਿਆ। ਆਉਣ ਵਾਲੇ ਸਵਾ ਸਾਲਾਂ ਦੇ ਵਿੱਚ ਵਿੱਚ ਕੁਝ ਜਿਹੜੀਆਂ ਸਾਡੇ ਕੋਲ ਜਾਂ ਪਿਛਲੀਆਂ ਜਿਹੜੀਆਂ ਪਿਛਲੀ ਸਰਕਾਰਾਂ ਦੀਆਂ ਖਾਮੀਆਂ ਸੀਗੀਆਂ ਜਾਂ ਜਿਹੜੇ ਸਾਡੇ ਕੋਲ ਖਾਮੀਆਂ ਰਹੀਆਂ, ਅਸੀਂ ਉਹਨਾਂ ਨੂੰ ਕਵਰ ਕਰਨਾ ਤੇ ਹਲਕੇ ਦੇ ਲੋਕਾਂ ਦੀ ਤੇ ਹਲਕੇ ਦੀ ਸੇਵਾ ਵਾਸਤੇ ਨਿਰੰਤਰ ਜਿਹੜੇ ਯਤਨ ਕਰਨੇ ਜਾਰੀ ਰੱਖਣੇ।
ਹਡਾਣਾ ਜੀ, ਮੈਂ ਤੁਹਾਡੇ ਇੱਕ ਧਿਆਨ ਦੇ ਵਿੱਚ ਲਿਆਉਣੀ ਚਾਹੁੰਦਾ ਗੱਲ। ਕੱਲ ਵੀ ਖਬਰ ਉਹ ਪ੍ਰਕਾਸ਼ਿਤ ਹੋਈ ਸੀ, ਜਿਹੜੀ ਭੁੰਨਰੇੜੀ ਤੋਂ ਲੈ ਕੇ ਰੋਡ ਜਿਹੜੀ ਕਢਾਮ ਨੂੰ ਜਾਂਦੀ ਆ, ਉਸ ਦਾ ਬਹੁਤ ਬੁਰਾ ਹਾਲ ਆ। ਉਹਦੇ ਸੰਬੰਧੀ ਕਿਸਾਨ ਯੂਨੀਅਨ ਵੱਲੋਂ ਵੀ ਮੈਂ ਜਿਹੜਾ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਜਾ ਚੁੱਕਿਆ ਹੈ ਤੇ ਪਰ ਉਹਦਾ ਕੋਈ ਹਜੇ ਤੱਕ ਹੱਲ ਨਹੀਂ ਹੋਇਆ, ਤੇ ਉਹਦੇ ਸੰਬੰਧੀ ਕਿਸਾਨ ਯੂਨੀਅਨ ਤੀਹ ਤਰੀਕ ਦਾ ਉਹਨਾਂ ਨੇ ਧਰਨਾ ਲਾਉਣ ਦਾ ਐਲਾਨ ਜਿਹੜਾ ਕੀਤਾ ਗਿਆ, ਉਸ ਸੰਬੰਧੀ ਤੁਸੀਂ ਕਿਵੇਂ ਦੇਖਦੇ ਹੋਗੇ?
ਦੇਖੋ, ਗੱਲ ਕੱਲੀ ਭੁੰਨਰੇੜੀ ਟੂ ਘੜਾਮ ਸੜਕ ਦੀ ਗੱਲ ਨਹੀਂ ਹੈਗੀ। ਮੈਂ ਗੱਲ ਕਰੂੰਗਾ ਪੂਰੇ ਹਲਕੇ ਸਨੌਰ ਦੀਆਂ, ਚਾਹੇ ਲਿੰਕ ਰੋਡਸ ਆ, ਚਾਹੇ ਸਟੇਟ ਹਾਈਵੇ ਆ, ਜਿਹਦੇ ਵਿੱਚ ਦੇਵੀਗੜ੍ਹ ਟੂ ਪਿਹੋਵਾ ਰੋਡ ਹੈ। ਆਉਣ ਵਾਲੀ ਇਕੱਤੀ ਮਾਰਚ ਤੱਕ ਮੈਨੂੰ ਉਮੀਦ ਹੈ, ਜਾਂ ਜਿਹੜੀ ਮੈਂ ਡਿਮਾਂਡ ਸਰਕਾਰ ਕੋਲ ਪਹੁੰਚਾ ਚੁੱਕਾ, ਲਗਭਗ ਸਾਰੀ ਸੜਕਾਂ ਦਾ ਕੰਮ ਕੰਪਲੀਟ ਹੋ ਚੁੱਕਾ।
ਠੀਕ ਹੈ ਜੀ। ਤੇ ਹਡਾਣਾ ਸਾਹਿਬ, ਐਤਕੀਂ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਵਿੱਚ ਹੋਇਆ ਕਿ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦਾ ਕੋਈ ਖਰਾਬਾ ਜਾਂ ਕੋਈ ਚੀਜ਼ ਹੋਈ ਆ, ਵੀਹ ਹਜ਼ਾਰ ਰੁਪਏ ਸਰਕਾਰ ਨੇ ਅਨਾਉਂਸ ਕੀਤਾ। ਉਹ ਕੁਝ ਕਿਸਾਨਾਂ ਦਾ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਦੇਖਿਆ ਜਿਹੜਾ ਗਰਾਊਂਡ ਲੈਵਲ ਦੇ ਉੱਪਰ ਕਿਸਾਨ ਕਹਿੰਦੇ ਵੀ ਸਿਰਫ ਗਰਦੌਰੀਆਂ ਸਿਰਫ ਇੱਕ ਫਰਜ਼ੀ ਤੌਰ ਤੇ ਹੋਈਆਂ ਨੇ। ਕੀ ਉਹ ਗੱਲ ਸੱਚੀ ਹੈ ਜਾਂ ਫਿਰ ਸਰਕਾਰ?
ਨਹੀਂ ਬ੍ਰਦਰ, ਦੇਖੋ, ਜੇ ਮੈਂ ਗੱਲ ਕਰਾਂ ਆਪਣੇ ਹਲਕੇ ਸਨੌਰ ਦੀ, ਹਲਕੇ ਸਨੌਰ 'ਚ ਜਿਹੜਾ ਸਭ ਤੋਂ ਵੱਧ ਖਰਾਬਾ ਉਹ ਸਿਰਫ ਟਾਂਗਰੀ ਵਾਲੇ ਏਰੀਏ 'ਚ ਹੋਇਆ। ਬੰਨਾਂ ਦੇ ਅੰਦਰ ਕਰੀਬ ਬਿਆਸੀ ਸੌ ਏਕੜ 'ਚ ਜਿਹੜਾ ਨੁਕਸਾਨ ਹੋਇਆ। ਕੁੱਲ ਚਾਰ ਦਿਨਾਂ ਦੇ ਵਿੱਚ ਚਾਲੀ ਪੰਤਾਲੀ ਪਟਵਾਰੀ ਲਾ ਕੇ ਸਾਰੀ ਗਰਦੌਰੀ ਕਰ ਦਿੱਤੀ ਗਈ ਹੈ ਤੇ ਬਹੁਤ ਜਲਦ ਉਹਦੇ ਖਰਾਬੇ ਦੇ ਪੈਸੇ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਆ ਜਾਣਗੇ।
ਸਰ, ਇੱਕ ਹੋਰ ਗੱਲ ਮੈਂ ਚੇਅਰਮੈਨ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਜਿੱਦਾਂ ਕਿ ਚਾਈਨਾ ਵਾਇਰਸ ਤੇ ਬੌਣਾ ਜਿਹੜਾ ਉਹ ਚੀਜ਼ ਦਾ ਅਟੈਕ ਵੀ ਹੋਇਆ, ਹਲਦੀ ਰੋਗ ਨਾਲ ਕਿਸਾਨਾਂ ਦਾ ਇਸ ਵਾਰ ਝਾੜ ਜਿਹੜਾ ਮੰਡੀਆਂ ਵਿੱਚ ਦੇਖਿਆ ਵੀ ਬਹੁਤ ਕਿਸਾਨਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਆ। ਸਰਕਾਰ ਵੱਲੋਂ ਕੋਈ ਰਾਹਤ ਕੋਈ ਦਿੱਤੀ ਜਾਊ ਉਹਨਾਂ ਨੂੰ ਕੋਈ?
ਦੇਖੋ, ਜੇ ਗੱਲ ਕਰੀਏ ਚਾਈਨਾ ਵਾਇਰਸ ਦੀ, ਸਰਕਾਰ ਲੈਵਲ ਤੇ ਗੱਲਾਂ ਚੱਲ ਰਹੀਆਂ, ਕੇਂਦਰ ਨਾਲ ਵੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਰਾਬਤਾ ਬਣਾਇਆ ਜਾ ਰਿਹਾ। ਸੀਐਮ ਸਾਹਿਬ ਵੱਲੋਂ, ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਕੋਲ ਵਾਰ-ਵਾਰ ਟਾਈਮ ਮੰਗਿਆ ਜਾ ਰਿਹਾ ਇਹਨਾਂ ਮੁੱਦਿਆਂ ਤੇ, ਸ਼ਾਇਦ ਉਹ ਟਾਈਮ ਨਹੀਂ ਮਿਲ ਪਾ ਰਿਹਾ, ਪਰ ਪੰਜਾਬ ਸਰਕਾਰ ਆਪਣੇ ਵੱਲੋਂ ਪੂਰੀ ਗੰਭੀਰ ਆ ਵੀ ਜ਼ਿਮੀਂਦਾਰਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਉਹਨਾਂ ਦਾ ਹੱਲ ਕੀਤਾ ਜਾਵੇ ਤੇ ਜ਼ਿਮੀਂਦਾਰਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ।
ਸਾਡੇ ਨਾਲ ਕੋਈ ਕੰਬੋਜ ਮਹਾਸਭਾ ਦੇ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਅੱਜ ਤੁਸੀਂ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਜੀ ਅਹ ਹਡਾਣਾ ਸਾਹਿਬ ਦੇ ਪ੍ਰੋਗਰਾਮ ਦਾ, ਕੀ ਲੈ ਕੇ ਤੁਸੀਂ ਅੱਜ ਮੰਤਰੀ ਸਾਹਿਬ ਆਏ?
ਸਾਨੂੰ ਇਹ ਬਹੁਤ ਹੀ ਖੁਸ਼ੀ ਹੋਈ ਹੈ ਕਿ ਸਾਡੇ ਬੱਚਾ ਸਰਦਾਰ ਰਣਜੋਧ ਸਿੰਘ ਹਡਾਣਾ, ਜਿਨ੍ਹਾਂ ਨੂੰ ਕਿ ਆਮ ਆਦਮੀ ਪਾਰਟੀ ਨੇ ਪਹਿਲਾਂ ਪੀਆਰਟੀਸੀ ਦਾ ਚੇਅਰਮੈਨ ਬਣਾ ਕੇ ਨਿਵਾਜਿਆ ਸੀ ਔਰ ਹੁਣ ਹਲਕਾ ਸਨੌਰ ਦਾ ਇੰਚਾਰਜ ਲਾ ਦਿੱਤਾ ਗਿਆ ਹੈ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਬਹੁਤ ਹੀ ਨਿੱਘੇ ਸੁਭਾਅ ਵਾਲਾ ਵਿਅਕਤੀ ਹੈ ਔਰ ਸਾਡੇ ਨਾਲ ਇਹਨਾਂ ਦੇ ਬ੍ਰਦਰ ਪਹਿਲਾਂ ਤੋਂ ਹੀ ਕੰਬੋਜ ਮਹਾਸਭਾ 'ਚ ਕੰਮ ਕਰਦੇ ਹਨ। ਅਸੀਂ ਸਾਰੀ ਕੰਬੋਜ ਮਹਾਸਭਾ ਵੱਲੋਂ ਇਹਨਾਂ ਨੂੰ ਵਧਾਈ ਦੇਣ ਆਏ ਹਾਂ ਔਰ ਸਨਮਾਨਿਤ ਕਰਨ ਆਏ ਹਾਂ ਕਿ ਅਸੀਂ ਰਲ ਮਿਲ ਕੇ ਸਾਰੇ ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਕਰ ਸਕੀਏ।
ਆੜ੍ਹਤੀ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਜਸਵਿੰਦਰ ਸਿੰਘ ਰਾਣਾ, ਉਹ ਵੀ ਇੱਥੇ ਕੰਬੋਜ ਮਹਾਸਭਾ ਵੱਲੋਂ ਸਨਮਾਨਿਤ ਕਰਨ ਦੇ ਆਏ ਹੋਏ ਨੇ। ਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੁਹਾਨੂੰ ਰਣਜੋਧ ਸਿੰਘ ਹਡਾਣਾ ਜਿਹੜਾ ਨੂੰ ਇੰਚਾਰਜ ਲਗਾਇਆ ਗਿਆ ਸਨੌਰ ਦਾ, ਉਹਨਾਂ ਤੋਂ ਤੁਹਾਨੂੰ ਕੀ ਕੀ ਉਮੀਦਾਂ ਨੇ? ਜਿਹੜੇ ਹਲਕਾ ਸਨੌਰ ਦੇ ਵਿਕਾਸ ਨੂੰ ਲੈ ਕੇ ਕਿੰਨੀ ਕੁ ਉਮੀਦ ਤੁਹਾਨੂੰ ਲੱਗਦੀ ਆ ਵੀ ਜਿਹੜੇ ਰੁਕੇ ਹੋਏ ਨੇ ਸਾਢੇ ਤਿੰਨ ਸਾਲ ਦੇ ਕੰਮ, ਉਹ ਕਿੰਨੇ ਕੁ ਹੋਣ ਦੇ ਚਾਂਸ ਲੱਗ ਰਹੇ ਤੁਹਾਨੂੰ? ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਸਾਰੇ ਭਾਈਚਾਰੇ 'ਚ, ਸਾਰੇ ਇਲਾਕੇ 'ਚ ਬੜੀ ਖੁਸ਼ੀ ਦੀ ਲਹਿਰ ਹੈ ਜਦੋਂ ਤੋਂ ਰਣਜੋਧ ਹਡਾਣਾ ਜੀ ਨੂੰ ਇੱਥੋਂ ਦਾ ਹਲਕਾ ਇੰਚਾਰਜ ਲਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ, ਕਿਉਂਕਿ ਹਡਾਣਾ ਸਾਹਿਬ ਜਿੱਥੇ ਪਹਿਲਾਂ ਪੀਆਰਟੀਸੀ ਦੇ ਚੇਅਰਮੈਨ ਵੀ ਨੇ, ਹਲਕੇ ਦੇ ਵਿੱਚ ਵਿਚਰਦੇ ਨੇ, ਉਹਨਾਂ ਨੂੰ ਹਲਕੇ ਦੀ ਜਿੱਥੇ ਹਰ ਇੱਕ ਸਮੱਸਿਆ ਦਾ ਪਤਾ ਹੈ, ਉੱਥੇ ਉਹ ਖੁਦ ਕਿਸਾਨ ਵੀ ਨੇ, ਉਹ ਆੜ੍ਹਤੀ ਵੀ ਨੇ, ਉਹ ਮਿਲਰ ਵੀ ਨੇ, ਰਾਈਸ ਮਿਲ ਵੀ ਨੇ ਉਹਨਾਂ ਦੇ, ਔਰ ਉਹ ਟਰਾਂਸਪੋਰਟਰਾਂ ਦੀ, ਲੇਬਰ ਦੀ, ਹਰ ਇੱਕ ਵਰਗ ਦੀ ਸਮੱਸਿਆ ਦਾ ਉਹਨਾਂ ਨੂੰ ਬਖੂਬੀ ਪਤਾ ਹੈ, ਕਿਉਂਕਿ ਉਹ ਬਹੁਤ ਦੇਰ ਤੋਂ ਇਸ ਫੀਲਡ ਦੇ ਨਾਲ, ਸਾਰੇ ਕਿੱਤਿਆਂ ਦੇ ਨਾਲ ਗਰਾਊਂਡ ਲੈਵਲ ਤੋਂ ਜੁੜੇ ਹੋਏ ਨੇ, ਸਾਰੇ ਕੰਮਾਂ 'ਚੋਂ ਖੁਦ ਵਿਚਰੇ ਨੇ। ਉਹਨਾਂ ਨੂੰ ਕਿਸੇ ਵੀ ਵਰਗ ਨੂੰ ਆ ਕੇ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਸਾਨੂੰ ਕੀ ਸਮੱਸਿਆ, ਉਹਨਾਂ ਨੂੰ ਸਾਰੀਆਂ ਸਮੱਸਿਆਵਾਂ ਦਾ ਪਤਾ ਹੈ। ਸੋ ਇਸੇ ਕਰਕੇ ਹੀ ਸਾਰੇ ਵਰਗਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਹਡਾਣਾ ਸਾਹਿਬ ਦੇ ਆਉਣ ਨਾਲ ਜਿਹੜੇ ਕੋਈ ਪੈਂਡਿੰਗ ਕੰਮ ਪਏ ਨੇ ਉਹ ਵੀ ਕਰਨਗੇ, ਔਰ ਜੋ ਇਹਨਾਂ ਵਰਗਾਂ ਦੀ ਆਵਾਜ਼ ਹੈ ਜਾਂ ਇਹਨਾਂ ਵਰਗਾਂ ਦੀਆਂ ਕੋਈ ਮੰਗਾਂ ਨੇ, ਡਿਮਾਂਡਸ ਨੇ, ਉਹ ਵੀ ਸਰਕਾਰ ਤੱਕ ਪਹੁੰਚਾਉਣਗੇ। ਅਸੀਂ ਪਹਿਲਾਂ ਵੀ ਜਦੋਂ ਕਦੇ ਕੋਈ ਰਾਈਸ ਮਿਲਰ ਨੂੰ ਕੋਈ ਦਿੱਕਤ ਆਈ ਹੈ, ਆੜ੍ਹਤੀ ਨੂੰ ਦਿੱਕਤ ਆਈ ਹੈ, ਅਸੀਂ ਇਹਨਾਂ ਦੇ ਨਾਲ ਕੰਟੈਕਟ ਕਰਦੇ ਰਹੇ ਤਾਂ ਇਹ ਇੱਕ ਮਿੰਟ 'ਚ ਸਮਝ ਜਾਂਦੇ ਸੀ ਕਿ ਹਾਂ, ਇਹ ਮੁਸ਼ਕਲ ਦਾ ਮੈਨੂੰ ਪਤਾ ਹੈ ਤੁਹਾਡੀ ਦਾ। ਸੋ ਸਾਨੂੰ ਉਮੀਦ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਸਾਡੇ ਸਾਰੇ ਵਰਗਾਂ ਦੀਆਂ ਸਮੱਸਿਆਵਾਂ ਨੂੰ ਜਿਹੜਾ ਹੈ ਸਰਕਾਰ ਦੇ ਪੱਧਰ ਤੇ ਉਠਾਉਣਗੇ ਔਰ ਹੱਲ ਕਰਵਾ ਕੇ ਦੇਣਗੇ।
ਰਾਣਾ ਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਪੰਜਾਬ ਹੁਣ ਝੋਨਾ ਸੀਜ਼ਨ ਦਾ ਕਿਸਾਨਾਂ ਚੱਲ ਰਿਹਾ ਜੀ, ਉਹਦੇ ਸੰਬੰਧੀ ਤੁਸੀਂ ਪੰਜਾਬ ਦੇ ਪ੍ਰਧਾਨ ਵੀ ਆੜ੍ਹਤੀ ਐਸੋਸੀਏਸ਼ਨ ਦੇ, ਤੁਹਾਨੂੰ ਕਿੱਥੇ ਲੱਗਦਾ ਵੀ ਜਿੱਥੇ ਸਰਕਾਰ ਨੂੰ ਤੁਹਾਡਾ ਕਿਤੋਂ ਖਾਮੀਆਂ ਹੋਣ, ਜਿੱਥੇ ਸਰਕਾਰ ਤੱਕ ਤੁਹਾਡੀ ਗੱਲ ਜਿਹੜੀ ਰਣਜੋਧ ਸਿੰਘ ਹਡਾਣਾ ਦੇ ਤੌਰ ਤੇ ਜਿਹੜੀ ਪਹੁੰਚਾਈ ਜਾਵੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਦੇਖੋ, ਵੈਸੇ ਤਾਂ ਸਰਕਾਰ ਆਪਦੇ ਤੌਰ ਤੇ ਲੱਗੀ ਹੋਈ ਹੈ। ਸਰਕਾਰ ਨੇ ਜਿਵੇਂ ਹੁਣ ਫਲੱਡ ਬੈਲਟ ਸੀ, ਉੱਥੇ ਵੀ ਆਪਦੇ ਤੌਰ ਤੇ ਵਿਸ਼ੇਸ਼ ਤੌਰ ਤੇ ਉਹਨਾਂ ਨੇ ਗਰਦੌਰੀਆਂ ਕਰਵਾ ਕੇ ਮਾਨ ਸਾਹਿਬ ਨੇ ਜਿਹੜਾ ਮੁਆਵਜ਼ਾ ਸੀ, ਜੋ ਪਿੱਛੇ ਸਾਢੇ ਸੱਤ ਹਜ਼ਾਰ ਜਾਂ ਛਿਹੱਤਰ ਸੌ ਰੁਪਏ ਤੱਕ ਇੱਕ ਖੇਤ ਦਾ ਤੈਅ ਸੀ, ਉਹਨੂੰ ਵੀ ਵਧਾ ਕੇ ਉਹਨਾਂ ਨੇ ਵੀਹ ਹਜ਼ਾਰ ਰੁਪਏ ਅਨਾਉਂਸ ਕੀਤਾ ਹੈ ਔਰ ਉਹ ਕਹਿੰਦੇ ਕਿ ਜਲਦੀ ਉਹ ਅਸੀਂ ਦੇਣ ਜਾ ਰਹੇ ਹਾਂ। ਔਰ ਮੈਨੂੰ ਕੱਲ੍ਹ ਹੀ ਪਤਾ ਲੱਗਿਆ ਕਿ ਜਿਹੜੇ ਚਾਈਨਾ ਵਾਇਰਸ ਆਉਣ ਦੇ ਨਾਲ ਕੁਝ ਖੇਤਾਂ ਦੇ ਵਿੱਚ ਛੋਟੇ ਬੂਟੇ ਰਹਿ ਗਏ, ਕਈ ਕਈ ਖੇਤ ਹੀ ਲੋਕਾਂ ਦੇ ਖਤਮ ਹੋ ਗਏ, ਉਹਦੇ ਲਈ ਵੀ ਉਹ ਉਪਰਾਲਾ ਕਰ ਰਹੇ ਨੇ।
ਇਸ ਮੌਕੇ ਕੰਬੋਜ ਮਹਾਸਭਾ ਦੇ ਪ੍ਰਧਾਨ ਅਤੇ ਸਮੂਹ ਮੈਂਬਰਾਂ ਵੱਲੋਂ ਰਣਜੋਧ ਸਿੰਘ ਹਡਾਣਾ ਦਾ ਹਲਕਾ ਇੰਚਾਰਜ ਲੱਗਣ ਤੇ ਵਿਸ਼ੇਸ਼ ਧੰਨਵਾਦ ਕੀਤਾ ਗਿਆ।
ਅਸੀਂ ਸਰਦਾਰ ਰਣਜੋਧ ਸਿੰਘ ਨੂੰ, ਜੋ ਕਿ ਨਵੇਂ ਨਵੇਂ ਹਲਕਾ ਇੰਚਾਰਜ ਬਣੇ ਨੇ ਤੇ ਪਹਿਲਾਂ ਪੀਆਰਟੀਸੀ ਦੇ ਚੇਅਰਮੈਨ ਵੀ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਬੋਜ ਮਹਾਸਭਾ ਵੱਲੋਂ ਤੇ ਇਲਾਕੇ ਵੱਲੋਂ ਵੀ ਸਾਥ ਦੇ ਕੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਾਂਗੇ। ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਤੇ ਸਾਡਾ ਵੀਰ ਪੱਥਰਾਂ ਦਾ ਸੀਨਾ ਪਾੜ ਕੇ ਅੱਗੇ ਆਇਆ ਵਾ। ਇਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹਦੇ ਨਾਲ ਪੂਰਾ ਚੱਲਾਂਗੇ ਤੇ ਇਸ ਨੂੰ ਵਿਸ਼ਵਾਸ ਦਿੰਦੇ ਦਿਨ ਦਿਨ ਦੁੱਗਣੀ ਤੇ ਰਾਤ ਚੌਗੁਣੀ ਦੇ ਤਰੱਕੀ ਕਰਾਂਗੇ।
ਮੈਂ ਹਡਾਣਾ ਸਾਹਿਬ ਨੂੰ ਤੇ ਇਸ ਚੀਜ਼ ਦੀ ਦਾਦ ਦਿੰਦਾ ਹੀ ਦਿੰਨਾ ਵੀ ਮਾਨ ਸਾਹਿਬ ਦੀ, ਸੀਐਮ ਮਾਨ ਸਾਹਿਬ ਦੀ ਹਮਦਰਦੀ ਲੈ ਕੇ ਆਪਣਾ ਜਿਹੜਾ ਸੀਗਾ ਹਲਕਾ ਇੰਚਾਰਜ ਇਹਨਾਂ ਨੇ ਲਈ, ਬਹੁਤ ਵੱਡੀ ਗੱਲ ਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਨਾ ਔਰ ਸਭ ਤੋਂ ਜ਼ਿਆਦਾ ਵੱਡੀ ਮੁਬਾਰਕਬਾਦ ਸੀਐਮ ਭਗਵੰਤ ਮਾਨ ਜੀ ਨੂੰ ਦਿੰਨਾ, ਜਿਨ੍ਹਾਂ ਨੇ ਸਾਡੀ ਬਰਾਦਰੀ ਨੂੰ ਇੰਨਾ ਵੱਡਾ ਮਾਣ ਬਖਸ਼ਿਆ, ਕਿਉਂਕਿ ਲਾਲ ਸਿੰਘ ਲਾਲ ਸਿੰਘ ਤੋਂ ਬਾਅਦ ਕਾਂਗਰਸ ਨੇ ਉਹਨਾਂ ਨੂੰ ਮਾਣ ਬਖਸ਼ਿਆ ਸੀ। ਉਦੋਂ ਬਾਅਦ ਆਮ ਆਦਮੀ ਪਾਰਟੀ ਨੇ ਸਾਡੀ ਬਰਾਦਰੀ ਨੂੰ ਮਾਣ ਦੇ ਰੂਪ ਵਿੱਚ ਇੱਕ ਰਣਜੋਧ ਸਿੰਘ ਹਡਾਣਾ ਜੀ ਸਾਨੂੰ ਦਿੱਤੇ ਆ। ਅਸੀਂ ਇਹਨਾਂ ਦੇ ਹਰ ਗੱਲ ਤੇ ਪਹਿਰਾ ਦੇਵਾਂਗੇ ਔਰ ਜਿਹੜੀ ਸਾਡੀ ਉਮਰ ਦਾ ਤਜਰਬਾ ਉਹ ਵੀ ਇਹਨਾਂ ਨਾਲ ਸਾਂਝਾ ਕਰਦੇ ਰਵਾਂਗੇ, ਕਿਉਂਕਿ ਅਸੀਂ ਅਕਾਲੀ ਦਲ ਨਾਲ ਮੈਂ ਜੁੜਿਆ ਹਾਂ ਸ਼ੁਰੂ ਤੋਂ। ਮੈਂ ਇੱਕ ਜੋ ਵੀ ਉਹਨਾਂ ਦੇ ਵਾਸਤੇ ਕਰਦਾ ਸੀ, ਅੱਜ ਸਾਡੀ ਬਰਾਦਰੀ ਨੂੰ ਸੀਐਮ ਮਾਨ ਸਾਹਿਬ ਨੇ ਐਡਾ ਵੱਡਾ ਮਾਣ ਬਖਸ਼ਿਆ। ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਬੋਜ ਮਹਾਸਭਾ ਵੱਲੋਂ ਇਹ ਪੂਰਨ ਵਿਸ਼ਵਾਸ ਦਿਵਾਉਂਦੇ ਆ ਕਿ ਕੰਬੋਜ ਮਹਾਸਭਾ ਵੱਲੋਂ ਤਾਂ ਅਸੀਂ ਕੰਮ ਕਰਾਂਗੇ ਹੀ ਕਰਾਂਗੇ, ਪਰ ਮੈਂ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ ਔਰ ਇਹੀ ਰਣਜੋਧ ਸਿੰਘ ਹਡਾਣਾ ਹੀ ਸਾਡੇ ਘਰੇ ਜਾ ਕੇ ਮੈਨੂੰ ਜੁਆਇਨ ਕਰਵਾ ਕੇ ਆਏ ਸੀ। ਮੇਰੇ ਨਾਲ ਕਈ ਪਿੰਡਾਂ ਦੇ ਸਰਪੰਚ ਪੰਚ ਸੀਗੇ ਜਿਹੜੇ ਜੁਆਇਨ ਕੀਤੇ ਸੀ। ਅਸੀਂ ਉਦੋਂ ਦੇ ਲੱਗੇ ਹੋਏ ਹਾਂ, ਪਰ ਹੁਣ ਇਹਨਾਂ ਨੇ ਸਾਨੂੰ ਜਿਹੜਾ ਹੈਗਾ ਬਹੁਤ ਮਾਣ ਦੇ ਰਹੇ ਨੇ। ਦਿਨ ਰਾਤ ਅਸੀਂ ਉਦੋਂ ਦੇ ਨਾਲ ਲੱਗੇ ਹੋਏ ਹਾਂ, ਵੱਖਰੀਆਂ ਵੱਖਰੀਆਂ ਟੀਮਾਂ ਬਣਾ ਰਹੇ ਹਾਂ, ਵੱਖਰੇ ਵੱਖਰੇ ਅਫਸਰਾਂ ਨਾਲ ਅਸੀਂ ਮੀਟਿੰਗਾਂ ਕਰ ਰਹੇ ਹਾਂ, ਜਿਹਦੇ ਨਾਲ ਅਸੀਂ ਪੀਡਬਲਯੂਡੀ ਦੇ ਅਫਸਰਾਂ ਨਾਲ ਮੀਟਿੰਗਾਂ ਕੀਤੀਆਂ, ਡਰੇਨੇਜ ਵਾਲਿਆਂ ਨਾਲ ਕੀਤੀਆਂ, ਬਿਜਲੀ ਬੋਰਡ ਵਾਲਿਆਂ ਨਾਲ ਕੀਤੀਆਂ ਔਰ ਆਉਣ ਵਾਲੇ ਥੋੜੇ ਦਿਨਾਂ 'ਚ ਤੁਹਾਨੂੰ ਉਹਨਾਂ ਦੇ ਰਿਜ਼ਲਟ ਆਉਣੇ ਸਾਹਮਣੇ ਪਤਾ ਲੱਗ ਜਾਣਗੇ।
ਤੁਹਾਨੂੰ ਕਿੰਨੀ ਕੁ ਉਮੀਦ ਹੈ ਜੀ ਰਣਜੋਧ ਸਿੰਘ ਹਡਾਣਾ ਨੂੰ ਜਿਹੜਾ ਇੰਚਾਰਜ ਲਗਾਇਆ ਗਿਆ? ਜਿੱਦਾਂ ਕਿ ਪਹਿਲਾਂ ਵੀ ਕੁਝ ਤੁਹਾਡੇ ਮੈਂਬਰ ਸਾਹਿਬਾਨ ਕਹਿ ਕੇ ਗਏ ਨੇ ਵੀ ਅਸੀਂ ਅਕਾਲੀ ਦਲ ਨਾਲ ਭਾਵੇਂ ਜੁੜੇ ਹੋਏ ਸੀ, ਪਰ ਸਾਨੂੰ ਇਸ ਵਾਰ ਰਣਜੋਧ ਸਿੰਘ ਹਡਾਣਾ ਦਾ ਭਾਈਚਾਰੇ ਦੇ ਲੱਗਣ ਦੇ ਨਾਲ ਬਹੁਤ ਵੱਡੀ ਉਮੀਦ ਆ। ਤੁਸੀਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਜੀ?
ਮੈਂ ਤਾਂ ਐਂ ਕਹਿਣਾ ਵੀ ਜਿਹੜੇ ਸਾਰੇ ਹੀ ਹਨ, ਸਾਰਿਆਂ ਨੂੰ ਹੀ ਇੱਕ ਮੁੱਠ ਹੋ ਕੇ ਰਣਜੋਧ ਸਿੰਘ ਹਡਾਣਾ ਦੇ ਨਾਲ ਪਿੱਛੇ ਖੜ ਜਾਣਾ ਚਾਹੀਦਾ ਧਿਰ ਬਣ ਕੇ, ਔਰ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰਿਆਂ ਨੂੰ ਆਪਣਾ ਕੰਮ ਦਿਨ ਰਾਤ ਕਰਨਾ ਚਾਹੀਦਾ, ਤਾਂ ਕਿ ਅਸੀਂ ਆਪਣੀ ਸਹਿਯੋਗ ਜਗ੍ਹਾ ਜਿਹੜੀ ਹੈ ਪਾਰਟੀ ਵਿੱਚ ਵੀ ਔਰ ਸਰਕਾਰ ਵਿੱਚ ਵੀ ਬਣਾ ਸਕੀਏ।
ਤੇ ਕੰਬੋਜ ਮਹਾਸਭਾ ਤੇ ਪੰਜਾਬ ਦੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਅਸੀਂ ਸਰਦਾਰ ਰਣਜੋਧ ਸਿੰਘ ਹਡਾਣਾ ਜੀ ਦੇ ਘਰ ਪਹੁੰਚੇ ਹਾਂ। ਇੱਥੇ ਸਾਡੀ ਬਰਾਦਰੀ ਦੇ ਸਾਰੇ ਹੀ ਮੁੱਖ ਆਗੂ ਬਹੁਤ ਹੀ ਇੱਕ ਸੁਲਝੇ ਇਨਸਾਨ ਨੂੰ ਵਧਾਈ ਦੇਣ ਆਏ ਆ ਔਰ ਬਹੁਤ ਅੱਛੀ ਗੱਲ ਆ। ਸਾਨੂੰ ਬਹੁਤ ਫਖਰ ਹੈ ਇਸ ਗੱਲ ਦਾ ਵੀ ਇੱਕ ਹੋਣਹਾਰ ਬੱਚਾ ਸਾਡਾ ਬਹੁਤ ਉੱਪਰ ਆਇਆ, ਪੀਆਰਟੀਸੀ ਚੇਅਰਮੈਨ ਆ, ਉਸ ਤੋਂ ਬਾਅਦ ਹੁਣ ਇੰਚਾਰਜ ਲੱਗੇ ਨੇ ਤੇ ਸਾਨੂੰ ਆਪਣੇ ਹਲਕੇ 'ਚ ਆਸ ਆ ਵੀ ਜੋ ਵੀ ਸਾਡੇ ਕੰਮ ਰੁਕੇ ਹੋਏ ਨੇ, ਬਹੁਤ ਸੂਝ-ਬੂਝ ਨਾਲ ਕਰਾਉਣਗੇ ਔਰ ਬਹੁਤ ਲਿਆਕਤ ਆ ਇਹਨਾਂ 'ਚ, ਠਰਮਾ ਵਾ, ਹਰ ਗੱਲ ਨੂੰ ਸੋਚ ਕੇ ਵਿਚਾਰ ਕੇ ਕਰਦੇ ਆ। ਇਸ ਗੱਲ ਕਰਕੇ ਸਾਨੂੰ ਇਹਨਾਂ ਤੇ ਕਾਫੀ ਆਸਾਂ ਨੇ ਤੇ ਇਹ ਆਸਾਂ ਦੇ ਖਰੇ ਉਤਰਨਗੇ, ਇਹ ਸਾਡੀਆਂ ਉਮੀਦਾਂ ਨੇ।
ਕੰਬੋਜ ਮਹਾਸਭਾ ਦੇ ਮੈਂਬਰਾਂ ਦੇ ਧੰਨਵਾਦ ਕਰਨ ਤੋਂ ਉਪਰੰਤ ਪੀਆਰਟੀਸੀ ਦੇ ਚੇਅਰਮੈਨ ਅਤੇ ਹਲਕਾ ਸਨੌਰ ਦੇ ਇੰਚਾਰਜ ਰਣਜੋਧ ਸਿੰਘ ਹਡਾਣਾ ਵੱਲੋਂ ਕੰਬੋਜ ਮਹਾਸਭਾ ਦੇ ਆਏ ਹੋਏ ਮੈਂਬਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਜਿਹੜੇ ਮੈਨੂੰ ਇੱਥੇ ਪਿਆਰ ਦੇਣ ਲਈ, ਆਸ਼ੀਰਵਾਦ ਦੇਣ ਲਈ ਤੁਸੀਂ ਸਾਰੇ ਇੱਥੇ ਚੱਲ ਕੇ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਕੋਟ ਕੋਟਾਨ ਕੋਟ ਤੁਹਾਡਾ ਸਾਰਿਆਂ ਦਾ ਮੈਂ ਸ਼ੁਕਰ ਕਰਦਾ। ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ, ਪਿਛਲੇ ਦਸ ਗਿਆਰਾਂ ਸਾਲ ਤੋਂ ਮੈਂ ਆਪਣੀ ਆਮ ਆਦਮੀ ਪਾਰਟੀ ਵਿੱਚ ਸਫ਼ਰ ਸ਼ੁਰੂ ਕੀਤਾ। ਸਮੇਂ-ਸਮੇਂ ਤੇ ਮੈਨੂੰ ਪਾਰਟੀ ਨੇ ਜਿਹੜੇ ਅਹੁਦੇ ਦਿੱਤੇ, ਮੈਨੂੰ ਹਮੇਸ਼ਾ ਮੇਰੇ ਕੰਮ ਤੋਂ ਵੱਧ ਕੇ ਮੇਰੀ ਪਾਰਟੀ ਨੇ ਦਿੱਤਾ।
ਅੱਜ ਵੀ ਜਿਹੜੇ ਹਲਕੇ ਸਨੌਰ ਦੀ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਜਿਹੜੀ ਪਾਰਟੀ ਨੇ ਸੇਵਾ ਦਿੱਤੀ ਹੈ, ਮੈਂ ਆਪਣੀ ਪਾਰਟੀ ਨੂੰ ਵਾਰ-ਵਾਰ ਵਿਸ਼ਵਾਸ ਦਿਵਾਇਆ ਤੇ ਤੁਹਾਨੂੰ ਸਾਰੇ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਜ਼ਿੰਮੇਵਾਰੀ ਮੈਨੂੰ ਮਿਲੀ ਆ, ਪੂਰੀ ਤਨਦੇਹੀ ਅਤੇ ਮੈਂ ਇਮਾਨਦਾਰੀ ਨਾਲ ਨਿਭਾਊਂਗਾ। ਤੇ ਸਾਡੇ ਵੱਡੇ ਵੀਰ ਜਸਵਿੰਦਰ ਸਿੰਘ ਰਾਣਾ ਜੀ, ਜਿਨ੍ਹਾਂ ਨੂੰ ਪੂਰੇ ਆੜਤੀ ਭਾਈਚਾਰੇ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਆੜਤੀ ਭਾਈਚਾਰੇ ਦੇ ਪ੍ਰਧਾਨ ਦੀ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਆ, ਉਹ ਵੀ ਅੱਜ ਵਿਸ਼ੇਸ਼ ਰੂਪ ਵਿੱਚ ਆਪਣੀ ਟੀਮ ਲੈ ਕੇ ਇੱਥੇ ਆਏ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਇਹਨਾਂ ਕਹਿੰਦਾ ਮੈਂ ਸਾਰਿਆਂ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।